ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮਈ ਮਹੀਨੇ ਦੀ ਕੋਈ ਚੌਵੀ ਪੱਚੀ ਤਰੀਕ ਹੋਣੀ ਆ। ਰਾਤ ਦੇ ਲਗਭਗ ਤਿੰਨ ਵੱਜ ਚੁੱਕੇ ਸੀ। ਮੈਂ ਬੜੀ ਗਹਿਰੀ ਨੀਂਦ ਵਿੱਚ ਸੁੱਤਾ ਸੀ। ਮੈਂ ਬੜੀ ਮੁਸ਼ਕਲ ਨਾਲ ਹੱਥ ਵਧਾ ਕੇ ਆਪਣਾ ਫੋਨ ਚੁੱਕਿਆ। ਮੈਂ ਫੋਨ ਕੰਨ ਨਾਲ ਹੀ ਲਾਇਆ ਸੀ। ਦੂਸਰੇ ਪਾਸੇ ਮੇਰੇ ਹਸਪਤਾਲ ਦੀ ਰਿਸੈਪਸ਼ਨਿਸਟ ਗੱਲ ਕਰ ਰਹੀ ਸੀ। ਉਹ ਮੈਨੂੰ ਕਿਸੇ ਪੇਸ਼ੈਂਟ ਦੇ ਬਾਰੇ ਦੱਸ ਰਹੀ ਸੀ ਤੇ ਜਲਦੀ ਹਸਪਤਾਲ ਆਉਣ ਨੂੰ ਕਿਹਾ। ਮੈਂ ਜਲਦੀ ਨਾਲ ਬੈੱਡ ਤੋਂ ਉੱਠਿਆ। ਅਸੀਂ ਡਾਕਟਰ ਹੁੰਦੇ ਹੀ ਹਾਂ ਇਸ ਤਰ੍ਹਾਂ ਦੇ ਹਾਂ, ਜਦੋਂ ਕਿਸੇ ਹਾਦਸੇ ਜਾਂ ਕਿਸੇ ਪੇਸ਼ੈਂਟ ਦੀ ਸੀਰੀਅਸ ਕੰਡੀਸ਼ਨ ਬਾਰੇ ਸੁਣਦੇ ਹਾਂ ਤਾਂ ਆਪਣਾ ਨੀਂਦ, ਆਰਾਮ ਸਭ ਛੱਡ ਕੇ ਆਪਣੇ ਕੰਮ ਨੂੰ ਪਹਿਲ ਦਿੰਦੇ ਹਾਂ। ਮੈਂ ਵੀ ਇਹੀ ਕੀਤਾ ਅਤੇ ਜਲਦੀ ਨਾਲ ਉੱਠ ਕੇ ਫਰੈਸ਼ ਹੋ ਕੇ ਹਸਪਤਾਲ ਨੂੰ ਚਲਾ ਗਿਆ। ਹਸਪਤਾਲ ਪਹੁੰਚਣ ਤੇ ਮੈਨੂੰ ਪਤਾ ਲੱਗਾ ਕਿ ਕੋਈ ਕੁੜੀ ਸੜਕ ਦੇ ਕਿਨਾਰੇ ਬੇਹੋਸ਼ ਪਈ ਮਿਲੀ ਸੀ। ਉਸ ਦੇ ਸਿਰ ਉੱਪਰ ਕਾਫੀ ਸੱਟ ਵੱਜੀ ਸੀ। ਮੈਂ ਜਲਦੀ ਇਸ ਲਈ ਬੁਲਾਇਆ ਗਿਆ ਸੀ ਕਿਉਂਕਿ ਮੈਂ ਦਿਮਾਗ ਦਾ ਡਾਕਟਰ ਸੀ। ਇਸ ਪੇਸ਼ੈਂਟ ਨੂੰ ਹੈਂਡਲ ਮੈਂ ਹੀ ਕਰਨਾ ਸੀ। ਮੈਂ ਉਸ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਉਸ ਦੇ ਜ਼ਖਮਾਂ ਨੂੰ ਸਾਫ਼ ਕਰਕੇ ਸਟਿਚ ਵਗੈਰਾ ਲਗਾ ਦਿੱਤੇ ਸੀ। ਉਸ ਦੇ ਸਿਰ ਦੇ ਵਿਚਕਾਰਲੇ ਹਿੱਸੇ ਵਿੱਚ ਕੋਈ ਨੁਕੀਲੀ ਚੀਜ਼ ਵੱਜ ਗਈ ਸੀ, ਜਿਸ ਨਾਲ ਕਾਫੀ ਖੂਨ ਵੀ ਵਹਿ ਚੁੱਕਿਆ ਸੀ। ਉਹ ਤਾਂ ਰੱਬ ਦਾ ਸ਼ੁਕਰ ਸੀ ਕੋਈ ਵੱਡਾ ਨੁਕਸਾਨ ਨਹੀਂ ਹੋਇਆ ਸੀ। ਮੈਂ ਸਭ ਕੁਝ ਕਰਨ ਤੋਂ ਬਾਅਦ ਉਸ ਪੇਸ਼ੈਂਟ ਨੂੰ ਬਹੁਤ ਗੌਰ ਨਾਲ ਵੇਖ ਰਿਹਾ ਸੀ। ਉਹ ਮੇਰੇ ਸਾਹਮਣੇ ਬੇਹੋਸ਼ੀ ਦੀ ਹਾਲਤ ਵਿੱਚ ਸੀ। ਉਸ ਦੀ ਖੂਬਸੂਰਤੀ ਨੂੰ ਦੇਖ ਕੇ ਮੈਂ ਉਸ ਦਾ ਕਾਇਲ ਹੋ ਗਿਆ ਸੀ। ਮੈਂ ਉਸ ਦੇ ਉੱਤੇ ਲੱਗੇ ਜ਼ਖਮਾਂ ਉੱਤੇ ਬੈਂਡੇਜ ਕਰ ਚੁੱਕਿਆ ਸੀ। ਉਸ ਦੇ ਸਿਰ ਉੱਪਰ ਕਾਫੀ ਗਹਿਰੀ ਸੱਟ ਲੱਗਣ ਨਾਲ ਉਹ ਬੇਹੋਸ਼ ਸੀ। ਮੈਂ ਉਸ ਦੇ ਹੋਸ਼ ਵਿੱਚ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ। ਜਦੋਂ ਤੱਕ ਉਹ ਹੋਸ਼ ਵਿੱਚ ਨਹੀਂ ਆ ਰਹੀ ਸੀ, ਮੈਂ ਘਰ ਨਹੀਂ ਜਾ ਸਕਦਾ ਸੀ। ਇਸ ਤਰ੍ਹਾਂ ਦੇ ਪੇਸ਼ੈਂਟਾਂ ਦਾ ਕੋਮਾ ਵਿੱਚ ਜਾਣ ਦਾ ਬਹੁਤ ਜ਼ਿਆਦਾ ਚਾਂਸ ਹੁੰਦੇ ਆ, ਇਸ ਲਈ ਮੈਂ ਉੱਥੇ ਹੀ ਮੌਜੂਦ ਸੀ। ਮੈਂ ਉਸ ਦੇ ਸਰੀਰ ਉੱਪਰ ਲੱਗੀਆਂ ਹੋਈਆਂ ਮਸ਼ੀਨਾਂ ਨੂੰ ਦੇਖ ਰਿਹਾ ਸੀ, ਪਰ ਵਾਰ-ਵਾਰ ਮੇਰੀ ਨਜ਼ਰ ਉਸ ਖੂਬਸੂਰਤ ਕੁੜੀ ਉੱਤੇ ਜਾ ਰਹੀ ਸੀ। ਫਿਰ ਇੱਕ ਪਲ ਐਸਾ ਆਇਆ, ਮੈਂ ਆਪਣੇ ਆਪ ਨੂੰ ਹੀ ਖੋ ਬੈਠਾ। ਸਵੇਰ ਦੇ ਛੇ ਵੱਜ ਚੁੱਕੇ ਸੀ। ਮੈਂ ਉਸ ਪੇਸ਼ੈਂਟ ਨਾਲ ਕਮਰੇ ਵਿੱਚ ਇਕੱਲਾ ਸੀ। ਮੈਂ ਨਰਸ ਨੂੰ ਬਹਾਨੇ ਨਾਲ ਬਾਹਰ ਭੇਜ ਦਿੱਤਾ। ਇਸ ਇਕੱਲੇਪਣ ਵਿੱਚ ਮੈਂ ਆਪਣੇ ਆਪ ਤੇ ਕਾਬੂ ਨਾ ਰੱਖ ਸਕਿਆ। ਮੈਂ ਉਸ ਕੁੜੀ ਦੇ ਕੋਲ ਗਿਆ, ਉਸ ਦੇ ਵਾਲਾਂ ਨੂੰ ਹੱਥ ਨਾਲ ਪਿੱਛੇ ਹਟਾਉਂਦੇ ਹੋਏ ਉਸ ਦੇ ਮੱਥੇ ਨੂੰ ਚੁੰਮ ਲਿਆ। ਇਹ ਹਰਕਤ ਮੈਂ ਅਚਾਨਕ ਕੀਤੀ ਅਤੇ ਖੁਦ ਹੈਰਾਨ ਰਹਿ ਗਿਆ। ਮੈਂ ਅੱਜ ਤੱਕ ਇਹੋ ਜਿਹਾ ਕੁਝ ਨਹੀਂ ਕੀਤਾ ਸੀ। ਇਸ ਵਿੱਚ ਪਤਾ ਨਹੀਂ ਕੀ ਜਾਦੂ ਸੀ, ਮੈਂ ਆਪਣੇ ਆਪ ਤੇ ਕਾਬੂ ਰੱਖਣਾ ਮੁਸ਼ਕਲ ਹੋ ਗਿਆ ਸੀ। ਝਟਕੇ ਨਾਲ ਮੈਂ ਇੱਕਦਮ ਪਿੱਛੇ ਹੋਇਆ ਤੇ ਆਪਣੇ ਆਪ ਨੂੰ ਨਾਰਮਲ ਕਰਨ ਲੱਗਾ। ਇਹੋ ਜਿਹੀ ਹਰਕਤ ਮੈਂ ਪਹਿਲਾਂ ਨਹੀਂ ਕੀਤੀ ਸੀ, ਜੋ ਮੈਨੂੰ ਖੁਦ ਨੂੰ ਬੁਰੀ ਵੀ ਲੱਗ ਰਹੀ ਸੀ। ਮੇਰੀ ਪਰਵਰਿਸ਼ ਇਸ ਤਰ੍ਹਾਂ ਦੀ ਨਹੀਂ ਸੀ ਕਿ ਮੈਂ ਕਿਸੇ ਬੇਹੋਸ਼ ਜਾਂ ਬੇਵੱਸ ਦਾ ਫਾਇਦਾ ਉਠਾਵਾਂ। ਮੈਂ ਹੁਣ ਮਸ਼ੀਨਾਂ ਨੂੰ ਸਹੀ ਕਰਨ ਲੱਗਾ। ਮੇਰੀ ਪੂਰੀ ਕੋਸ਼ਿਸ਼ ਸੀ ਕਿ ਮੇਰੀ ਨਜ਼ਰ ਉਸ ਦੇ ਖੂਬਸੂਰਤ ਚਿਹਰੇ ਉੱਤੇ ਨਾ ਪਵੇ। ਇੱਕਦਮ ਤੋਂ ਉਸ ਦੀ ਧੜਕਣ ਤੇਜ਼ ਹੋਣ ਲੱਗੀ।
ਟਾਈਮ ਬਾਅਦ ਉਸਦੇ ਸਰੀਰ ਵਿੱਚ ਹਰਕਤ ਹੋਈ। ਮੈਂ ਉਸ ਨੂੰ ਆਵਾਜ਼ ਦੇਣ ਲੱਗਾ। ਮੈਨੂੰ ਤਾਂ ਉਸ ਦਾ ਨਾਂ ਵੀ ਪਤਾ ਨਹੀਂ ਸੀ। ਉਸ ਨੇ ਅੱਖਾਂ ਖੋਲ੍ਹੀਆਂ ਤੇ ਮੇਰੇ ਵੱਲ ਇੱਕ ਟੱਕ ਦੇਖਣ ਲੱਗੀ। ਜਦ ਉਸ ਨੇ ਅੱਖਾਂ ਖੋਲ੍ਹੀਆਂ ਤਾਂ ਉਸ ਦੀਆਂ ਅੱਖਾਂ ਨੀਲੀਆਂ ਇੱਕ ਝੀਲ ਦਾ ਨਜ਼ਾਰਾ ਦਿਖਾ ਰਹੀਆਂ ਸੀ। ਹੁਣ ਮੈਨੂੰ ਲੱਗ ਰਿਹਾ ਸੀ ਕਿ ਮੈਂ ਉਸ ਦੀਆਂ ਅੱਖਾਂ ਦੀਆਂ ਗਹਿਰਾਈਆਂ ਵਿੱਚੋਂ ਸਾਰੀ ਜ਼ਿੰਦਗੀ ਨਹੀਂ ਨਿਕਲ ਪਾਵਾਂਗਾ। ਮੈਂ ਉਸ ਨੂੰ ਪਿਆਰ ਨਾਲ ਪੁੱਛਿਆ, ਕੀ ਤੁਸੀਂ ਠੀਕ ਹੋ? ਉਸ ਨੇ ਹੌਲੀ ਜਿਹੀ ਸਿਰ ਹਾਂ ਵਿੱਚ ਹਿਲਾ ਦਿੱਤਾ। ਉਸ ਨੇ ਪੁੱਛਿਆ ਕਿ ਮੈਂ ਕਿੱਥੇ ਹਾਂ ਤੇ ਤੁਸੀਂ ਕੌਣ ਹੋ? ਮੈਂ ਉਸ ਨੂੰ ਕਿਹਾ ਕਿ ਤੁਹਾਨੂੰ ਇੱਕ ਐਂਬੂਲੈਂਸ ਰਾਹੀਂ ਹਸਪਤਾਲ ਲਿਆਂਦਾ ਗਿਆ ਸੀ। ਉਹ ਕੁਝ ਲੋਕਾਂ ਨੂੰ ਸੜਕ ਦੇ ਕਿਨਾਰੇ ਤੁਸੀਂ ਮਿਲੇ ਸੀ। ਕਿਸੇ ਨੂੰ ਵੀ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਸੀ, ਇਸ ਲਈ ਉਹ ਕਿਸੇ ਨੂੰ ਇਨਫੋਰਮ ਨਹੀਂ ਕਰ ਪਾਏ। ਮੈਂ ਇਸ ਕੁੜੀ ਤੋਂ ਉਸ ਦਾ ਨਾਮ ਪੁੱਛਿਆ। ਉਹ ਖਾਲੀ-ਖਾਲੀ ਨਜ਼ਰਾਂ ਨਾਲ ਮੈਨੂੰ ਦੇਖਣ ਲੱਗੀ। ਉਸ ਨੇ ਕਿਹਾ ਕਿ ਮੈਨੂੰ ਨਹੀਂ ਪਤਾ। ਇਹ ਸੁਣ ਕੇ ਤਾਂ ਮੈਂ ਵੀ ਹੈਰਾਨ ਰਹਿ ਗਿਆ। ਉਸ ਤੋਂ ਬਾਅਦ ਮੈਂ ਉਸ ਨੂੰ ਕਈ ਸਵਾਲ ਕਰੇ, ਉਸ ਕੋਲ ਕੋਈ ਵੀ ਜਵਾਬ ਨਹੀਂ ਸੀ। ਉਸ ਨੂੰ ਆਪਣਾ ਨਾਮ ਅਤੇ ਆਪਣੇ ਪਤੇ ਬਾਰੇ ਕੁਝ ਵੀ ਨਹੀਂ ਸੀ ਪਤਾ, ਬਸ ਖਾਲੀ ਨਜ਼ਰਾਂ ਨਾਲ ਕਮਰੇ ਵਿੱਚ ਦੇਖੀ ਜਾ ਰਹੀ ਸੀ। ਹੁਣ ਮੈਂ ਜਾਣ ਚੁੱਕਿਆ ਸੀ ਕਿ ਉਸਦੇ ਸਿਰ ਉੱਪਰ ਗਹਿਰੀ ਚੋਟ ਲੱਗਣ ਨਾਲ ਇਸ ਦੀ ਯਾਦਾਸ਼ਤ ਜਾ ਚੁੱਕੀ ਸੀ। ਪੁਲਿਸ ਵਿੱਚ ਪਹਿਲਾਂ ਹੀ ਰਿਪੋਰਟ ਦਰਜ ਕਰਵਾ ਦਿੱਤੀ ਗਈ ਸੀ, ਪਰ ਉਸ ਦੇ ਬਾਵਜੂਦ ਵੀ ਉਸ ਦਾ ਨਾਮ ਪਤੇ ਬਾਰੇ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ। ਨਾ ਹੀ ਕਿਸੇ ਨੇ ਉਸ ਦੀ ਗੁੰਮਸ਼ੁਦਗੀ ਬਾਰੇ ਕੋਈ ਰਿਪੋਰਟ ਲਿਖਾਈ ਸੀ। ਨਜ਼ਦੀਕ ਦੇ ਸਾਰੇ ਥਾਣਿਆਂ ਵਿੱਚ ਰਿਪੋਰਟ ਕਰਵਾਈ, ਪਰ ਉਸ ਕੁੜੀ ਬਾਰੇ ਕੁਝ ਵੀ ਪਤਾ ਨਾ ਲੱਗ ਸਕਿਆ। ਹੁਣ ਦੋ ਦਿਨ ਬੀਤ ਚੁੱਕੇ ਸੀ। ਉਸ ਕੁੜੀ ਦੇ ਜ਼ਖਮ ਥੋੜ੍ਹੇ ਠੀਕ ਹੋਣ ਲੱਗੇ। ਹਸਪਤਾਲ ਵੱਲੋਂ ਵੀ ਉਸ ਨੂੰ ਡਿਸਚਾਰਜ ਕਰਨ ਦੀ ਗੱਲ ਕਰੀ ਗਈ, ਪਰ ਸਮਝ ਨਹੀਂ ਆ ਰਹੀ ਸੀ ਕਿ ਡਿਸਚਾਰਜ ਹੋਣ ਦੇ ਬਾਅਦ ਉਹ ਜਾਏਗੀ ਕਿੱਥੇ। ਇਸ ਲਈ ਉਸ ਕੁੜੀ ਦੀ ਜ਼ਿੰਮੇਵਾਰੀ ਮੈਂ ਆਪਣੇ ਕੰਧਿਆਂ ਉੱਤੇ ਚੱਕਣ ਲਈ ਤਿਆਰ ਹੋ ਗਿਆ। ਅਸਲ ਗੱਲ ਤਾਂ ਇਹ ਸੀ ਕਿ ਮੈਂ ਉਸ ਨੂੰ ਦੇਖ ਕੇ ਆਪਣਾ ਦਿਲ ਹਾਰ ਚੁੱਕਿਆ ਸੀ। ਮੇਰੇ ਦਿਲ ਵਿੱਚ ਇਸ ਤਰ੍ਹਾਂ ਦੇ ਜਜ਼ਬਾਤ ਪੈਦਾ ਹੋ ਗਏ ਕਿ ਮੈਂ ਉਸ ਨੂੰ ਆਪਣੇ ਆਪ ਤੋਂ ਅਲੱਗ ਹੀ ਨਹੀਂ ਕਰ ਪਾ ਰਿਹਾ ਸੀ। ਗੁਜ਼ਰੇ ਹੋਏ ਦੋ ਦਿਨਾਂ ਵਿੱਚ ਮੈਂ ਉਸ ਕੁੜੀ ਦਾ ਬਹੁਤ ਖਿਆਲ ਰੱਖਿਆ। ਹੁਣ ਮੈਂ ਉਸ ਨੂੰ ਆਪਣੇ ਨਾਲ ਆਪਣੇ ਘਰ ਚੱਲਣ ਲਈ ਕਿਹਾ। ਉਸ ਕੋਲ ਹੁਣ ਇਨਕਾਰ ਕਰਨ ਦੀ ਕੋਈ ਵਜ੍ਹਾ ਵੀ ਨਹੀਂ ਰਹੀ ਸੀ। ਉਹ ਚੁੱਪਚਾਪ ਮੇਰੇ ਨਾਲ ਮੇਰੇ ਘਰ ਚੱਲ ਪਈ। ਮੇਰੇ ਘਰ ਵਿੱਚ ਮੇਰੀ ਮੰਮੀ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਮੇਰੀ ਮੰਮੀ ਨੇ ਮੇਰੇ ਕਹਿਣ ਤੇ ਉਸ ਨੂੰ ਆਪਣੇ ਘਰ ਵਿੱਚ ਜਗ੍ਹਾ ਦੇ ਦਿੱਤੀ। ਮੇਰੀ ਮੰਮੀ ਨੇ ਉਸ ਨੂੰ ਧੀ ਬਣਾ ਲਿਆ ਸੀ। ਉਸ ਦਾ ਨਾਮ ਜੀਤ ਰੱਖ ਦਿੱਤਾ ਤੇ ਜੀਤ ਦੇ ਹੁਣ ਘਰ ਵਿੱਚ ਆਉਣ ਤੇ ਘਰ ਵਿੱਚ ਖੁਸ਼ੀ ਦਾ ਮਾਹੌਲ ਹੋ ਗਿਆ ਸੀ। ਮੈਂ ਹੁਣ ਬਹੁਤ ਹੀ ਜ਼ਿਆਦਾ ਖੁਸ਼ ਸੀ। ਮੇਰੀ ਤਾਂ ਦੁਨੀਆ ਹੀ ਬਦਲ ਗਈ ਸੀ। ਮੇਰਾ ਘਰ ਵਿੱਚ ਬਹੁਤ ਜ਼ਿਆਦਾ ਦਿਲ ਲੱਗਣ ਲੱਗ ਗਿਆ ਸੀ। ਮੈਂ ਹਸਪਤਾਲ ਤੋਂ ਜਲਦੀ ਨਾਲ ਡਿਊਟੀ ਕਰਕੇ ਘਰ ਆ ਜਾਂਦਾ। ਮੈਂ ਜੀਤ ਦਾ ਹਾਲ ਚਾਲ ਪੁੱਛ ਕੇ ਜ਼ਿਆਦਾ ਤੋਂ ਜ਼ਿਆਦਾ ਸਮਾਂ ਉਸ ਦੇ ਨਾਲ ਹੀ ਗੁਜ਼ਾਰਦਾ ਕਿ ਉਸ ਦੀ ਯਾਦਾਸ਼ਤ ਇਸ ਤਰੀਕੇ ਗਈ ਸੀ ਕਿ ਉਸ ਨੂੰ ਕੁਝ ਵੀ ਯਾਦ ਨਹੀਂ ਸੀ। ਮੈਂ ਹਰ ਵੇਲੇ ਅਰਦਾਸਾਂ ਕਰਦਾ ਰਹਿੰਦਾ ਕਿ ਉਸ ਦੀ ਯਾਦਾਸ਼ਤ ਕਦੇ ਵੀ ਵਾਪਸ ਨਾ ਆਵੇ।
ਕਿਉਂਕਿ ਮੈਨੂੰ ਉਸ ਨਾਲ ਸਮਾਂ ਬਿਤਾਉਣਾ ਬਹੁਤ ਚੰਗਾ ਲੱਗਦਾ ਸੀ। ਮੈਂ ਜੀਤ ਨੂੰ ਆਪਣੇ ਨਾਲ ਆਪਣੇ ਹੀ ਘਰ ਵਿੱਚ ਹਮੇਸ਼ਾ ਲਈ ਰੱਖਣਾ ਚਾਹੁੰਦਾ ਸੀ। ਪਤਾ ਨਹੀਂ ਉਹ ਕੌਣ ਸੀ, ਕਿੱਥੋਂ ਆਈ ਸੀ, ਇਸ ਬਾਰੇ ਮੈਨੂੰ ਵੀ ਕੋਈ ਜਾਣਕਾਰੀ ਨਹੀਂ ਸੀ। ਉਸ ਦੇ ਅੱਗੇ ਪਿੱਛੇ ਪਤਾ ਨਹੀਂ ਕਿੰਨੇ ਲੋਕ ਹੋਣਗੇ, ਮੈਨੂੰ ਕੁਝ ਵੀ ਪਤਾ ਨਹੀਂ ਸੀ। ਇਸ ਲਈ ਮੈਨੂੰ ਤਾਂ ਇਹ ਸੀ ਕਿ ਉਸ ਦੀ ਯਾਦਾਸ਼ਤ ਕਦੇ ਨਾ ਵਾਪਸ ਆਵੇ, ਇਹ ਮੇਰੇ ਲਈ ਹੀ ਚੰਗਾ ਸੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਉਸ ਦਾ ਐਕਸੀਡੈਂਟ ਕਿਵੇਂ ਹੋਇਆ। ਉਸ ਨੂੰ ਭਾਲਣ ਲਈ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ। ਉਸ ਨੂੰ ਮੇਰੇ ਘਰ ਆਇਆਂ ਹੋਇਆਂ ਇੱਕ ਹਫ਼ਤਾ ਹੋ ਗਿਆ ਸੀ। ਇੱਕ ਹਫ਼ਤੇ ਦੇ ਵਿੱਚ ਜੀਤ ਮੇਰੀ ਮੰਮੀ ਦੇ ਨਾਲ ਕਾਫੀ ਘੁਲ ਮਿਲ ਗਈ ਸੀ। ਹਰ ਵਕਤ ਮੇਰੀ ਮੰਮੀ ਦੇ ਨਾਲ ਨਾਲ ਹੀ ਰਹਿੰਦੀ ਸੀ। ਜੀਤ ਹੁਣ ਮੇਰੀ ਮੰਮੀ ਦੇ ਕਾਫੀ ਕਰੀਬ ਹੋ ਚੁੱਕੀ ਸੀ। ਮੈਂ ਜਦੋਂ ਹਸਪਤਾਲੋਂ ਘਰ ਆ ਜਾਂਦਾ ਤਾਂ ਅਸੀਂ ਤਿੰਨੇ ਜਾਣੇ ਕਾਫੀ ਸਮਾਂ ਇਕੱਠੇ ਗੁਜ਼ਾਰਦੇ। ਜੀਤ ਦੀ ਯਾਦਾਸ਼ਤ ਗਈ ਸੀ, ਉਸ ਨੂੰ ਆਪਣੇ ਬੀਤੇ ਹੋਏ ਸਮੇਂ ਬਾਰੇ ਕੁਝ ਵੀ ਯਾਦ ਨਹੀਂ ਸੀ। ਉਹ ਬਹੁਤ ਸਮਝਦਾਰੀ ਵਾਲੀਆਂ ਗੱਲਾਂ ਕਰਦੀ ਸੀ, ਪਰ ਉਸ ਦਾ ਦਿਮਾਗ ਕਾਫੀ ਤੇਜ਼ ਸੀ। ਸਾਡੇ ਘਰ ਵਿੱਚ ਨਿੱਕੀ ਤੋਂ ਨਿੱਕੀ ਗੱਲ ਨੂੰ ਉਹ ਬਹੁਤ ਜਲਦੀ ਨਾਲ ਮਹਿਸੂਸ ਕਰ ਲੈਂਦੀ। ਇੱਕ ਹਫ਼ਤੇ ਵਿੱਚ ਹੀ ਉਸ ਨੂੰ ਮੇਰੀ ਪਸੰਦ ਨਾਪਸੰਦ ਬਾਰੇ ਸਭ ਕੁਝ ਪਤਾ ਲੱਗ ਗਿਆ ਸੀ। ਜੀਤ ਮੇਰੇ ਘਰ ਦਾ ਅਤੇ ਮੇਰਾ ਬਹੁਤ ਖਿਆਲ ਰੱਖਦੀ ਸੀ। ਇੱਕ ਦਿਨ ਮੈਂ ਆਪਣੇ ਜਜ਼ਬਾਤਾਂ ਤੋਂ ਮਜਬੂਰ ਹੋ ਆਪਣੇ ਦਿਲ ਦੀ ਗੱਲ ਜੀਤ ਨੂੰ ਕਹਿ ਹੀ ਦਿੱਤੀ। ਇੱਕ ਦਿਨ ਬੜੀ ਸੋਹਣੀ ਸ਼ਾਮ ਸੀ, ਤੇਜ਼ ਬਾਰਿਸ਼ ਹੋ ਰਹੀ ਸੀ। ਜੀਤ ਬਾਰਿਸ਼ ਨਾਲ ਖੇਡ ਰਹੀ ਸੀ। ਠੰਡ ਦੀ ਵਜ੍ਹਾ ਨਾਲ ਜੀਤ ਦੇ ਬੁੱਲ੍ਹ ਨੀਲੇ ਪੈ ਚੁੱਕੇ ਸੀ। ਜੀਤ ਠੰਡ ਨਾਲ ਕੰਬ ਰਹੀ ਸੀ। ਮੈਂ ਅੱਗੇ ਹੋ ਕੇ ਬਿਨਾਂ ਕੁਝ ਸੋਚੇ ਸਮਝੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਉਸ ਨੂੰ ਆਪਣੇ ਸੀਨੇ ਨਾਲ ਲਗਾਉਂਦੇ ਹੋਏ ਆਪਣੇ ਪਿਆਰ ਦਾ ਇਜ਼ਹਾਰ ਕੀਤਾ। ਉਹ ਹੁਣ ਹੈਰਾਨੀ ਭਰੀਆਂ ਨਜ਼ਰਾਂ ਨਾਲ ਮੈਨੂੰ ਦੇਖੀ ਜਾ ਰਹੀ ਸੀ। ਫਿਰ ਕੁਝ ਟਾਈਮ ਬਾਅਦ ਉਸ ਦੇ ਚਿਹਰੇ ਉੱਪਰ ਮੁਸਕਰਾਹਟ ਆਈ। ਇਹ ਦੇਖ ਕੇ ਤਾਂ ਮੈਂ ਨੱਚਣ ਲੱਗਾ। ਹੁਣ ਮੈਂ ਵੀ ਜਾਣ ਚੁੱਕਿਆ ਸੀ ਕਿ ਉਸ ਦੇ ਮਨ ਵਿੱਚ ਮੇਰੇ ਲਈ ਕੋਈ ਫੀਲਿੰਗ ਹੈ। ਉਹ ਕਿੰਨਾ ਟਾਈਮ ਵੱਡੀਆਂ ਵੱਡੀਆਂ ਅੱਖਾਂ ਨਾਲ ਮੇਰੇ ਚਿਹਰੇ ਵੱਲ ਦੇਖਦੀ ਰਹੀ, ਫਿਰ ਸ਼ਰਮਾ ਕੇ ਅੰਦਰ ਨੂੰ ਦੌੜ ਗਈ। ਉਸ ਦੀ ਮੁਸਕਰਾਹਟ ਨੇ ਮੇਰੇ ਅੰਦਰ ਇੱਕ ਨਵੀਂ ਜਾਨ ਪਾ ਦਿੱਤੀ ਸੀ। ਮੈਂ ਵੀ ਹੁਣ ਜਾਣ ਗਿਆ ਸੀ ਕਿ ਉਹ ਸ਼ਰਮਾ ਕੇ ਕਿੱਥੇ ਗਈ ਹੋਵੇਗੀ। ਮੈਨੂੰ ਲੱਗ ਰਿਹਾ ਸੀ ਕਿ ਉਹ ਮੇਰੀ ਮੰਮੀ ਦੇ ਕਮਰੇ ਵਿੱਚ ਗਈ ਹੋਵੇਗੀ। ਮੈਂ ਵੀ ਚੋਰੀ-ਚੋਰੀ ਉਸ ਦੇ ਪਿੱਛੇ ਗਿਆ। ਜਦ ਮੈਂ ਉਸ ਨੂੰ ਦੇਖਣ ਗਿਆ, ਉਹ ਮੈਨੂੰ ਘੂਰ ਕੇ ਵੇਖ ਰਹੀ ਸੀ, ਪਰ ਉਹ ਕੱਪੜੇ ਬਦਲਣ ਦੇ ਬਹਾਨੇ ਆਪਣੇ ਕਮਰੇ ਵਿੱਚ ਗਈ ਸੀ। ਫਿਰ ਉਸ ਰਾਤ ਮੈਂ ਆਪਣੀ ਮੰਮੀ ਨਾਲ ਗੱਲ ਕਰੀ ਜੀਤ ਦੇ ਬਾਰੇ ਵਿੱਚ। ਇਹ ਸੁਣ ਕੇ ਮੰਮੀ ਚੁੱਪ ਜਿਹੀ ਹੋ ਗਈ। ਮੰਮੀ ਕਹਿਣ ਲੱਗੀ ਕਿ ਪੁੱਤ ਸੰਦੀਪ, ਆਪਾਂ ਕੁਝ ਵੀ ਇਸ ਦੇ ਬਾਰੇ ਨਹੀਂ ਜਾਣਦੇ ਕਿ ਇਹ ਕੁੜੀ ਸਿੱਖ, ਹਿੰਦੂ ਹੈ ਜਾਂ ਮੁਸਲਮਾਨ। ਮੰਮੀ ਨੇ ਕਿਹਾ ਕਿ ਆਪਾਂ ਨੂੰ ਇਸ ਦੀ ਜਾਤ, ਇਹ ਕੌਣ ਹੈ, ਕੁਝ ਵੀ ਨਹੀਂ ਪਤਾ। ਇਹ ਕਿਵੇਂ ਹੋ ਸਕਦਾ ਕਿ ਮੈਂ ਨੂੰ ਆਪਣੇ ਘਰ ਦੀ ਨੂੰਹ ਬਣਾ ਲਵਾਂ? ਮੈਂ ਹੈਰਾਨੀ ਨਾਲ ਮੰਮੀ ਵੱਲ ਵੇਖਣ ਲੱਗਾ। ਮੈਂ ਨਹੀਂ ਜਾਣਦਾ ਸੀ ਕਿ ਮੰਮੀ ਨੂੰ ਇਸ ਰਿਸ਼ਤੇ ਤੋਂ ਇਤਰਾਜ਼ ਹੋਵੇਗਾ। ਮੈਨੂੰ ਤਾਂ ਇਹ ਲੱਗ ਰਿਹਾ ਸੀ ਕਿ ਮੰਮੀ ਇਹ ਗੱਲ ਸੁਣ ਕੇ ਖੁਸ਼ ਹੋਵੇਗੀ।
ਮੰਮੀ ਨੇ ਪੂਰੇ ਮਨ ਤੋਂ, ਪੂਰੇ ਦਿਲ ਤੋਂ ਇਸ ਨੂੰ ਆਪਣੀ ਧੀ ਮੰਨਿਆ ਹੈ। ਪਰ ਮੇਰੀ ਮੰਮੀ ਨੇ ਉਸ ਨੂੰ ਧੀ ਤਾਂ ਮੰਨ ਲਿਆ ਸੀ, ਪਰ ਨੂੰਹ ਬਣਾਉਣ ਵਿੱਚ ਉਹ ਬਾਕੀ ਦੀਆਂ ਸੱਸਾਂ ਵਾਂਗੂ ਇਤਰਾਜ਼ ਹੋਵੇਗਾ। ਮੰਮੀ ਨੂੰ ਇਸ ਗੱਲ ਤੋਂ ਇਤਰਾਜ਼ ਸੀ ਕਿ ਉਸ ਦੀ ਜਾਤ ਬਾਰੇ ਕੁਝ ਵੀ ਪਤਾ ਨਹੀਂ। ਮੈਂ ਜਦੋਂ ਦਾ ਜੀਤ ਨੂੰ ਮਿਲਿਆ ਸੀ, ਉਸ ਬਾਰੇ ਪਤਾ ਲਵਾਉਣ ਦੀ ਵੀ ਕੋਸ਼ਿਸ਼ ਕੀਤੀ। ਮੈਂ ਕਈ ਵਾਰ ਉਸ ਦੇ ਬਾਰੇ ਵਿੱਚ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਾਕਾਮ ਰਿਹਾ। ਮੇਰੀ ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਇਸ ਦੌਰ ਵਿੱਚ ਮੈਂ ਕੋਈ ਜਾਣਕਾਰੀ ਹਾਸਲ ਨਾ ਕਰ ਸਕਿਆ। ਮੈਂ ਥੱਕ ਹਾਰ ਕੇ ਵਿਆਹ ਦਾ ਫੈਸਲਾ ਕੀਤਾ। ਜਿਵੇਂ ਤਿਵੇਂ ਕਰਕੇ ਮੈਂ ਆਪਣੀ ਮੰਮੀ ਨੂੰ ਰਾਜ਼ੀ ਕਰ ਲਿਆ। ਹੁਣ ਮੇਰੀ ਮੰਮੀ ਰਾਜ਼ੀ ਹੋ ਗਈ। ਮੰਮੀ ਵਿਆਹ ਦੀਆਂ ਤਿਆਰੀਆਂ ਕਰਨ ਲੱਗੀ। ਮੰਮੀ ਨੂੰ ਜੀਤ ਤੋਂ ਕੋਈ ਪਰੇਸ਼ਾਨੀ ਨਹੀਂ ਸੀ, ਬਸ ਉਹ ਇੱਕ ਵੱਡੇ ਘਰਾਣੇ ਦੀ ਕੁੜੀ ਨੂੰ ਆਪਣੀ ਨੂੰਹ ਬਣਾਉਣਾ ਚਾਹੁੰਦੀ ਸੀ। ਮੈਂ ਮੰਮੀ ਨੂੰ ਵਿਆਹ ਲਈ ਰਾਜ਼ੀ ਕਰ ਲਿਆ। ਮੈਂ ਹੁਣ ਇਕੱਲੇ ਹੋਣ ਦਾ ਫਾਇਦਾ ਉਠਾਉਣਾ ਸੀ। ਮੰਮੀ ਨੇ ਜ਼ੋਰਾਂ ਸ਼ੋਰਾਂ ਨਾਲ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਮੰਮੀ ਦੇ ਆਪਣੇ ਬੇਟੇ ਦੇ ਵਿਆਹ ਲਈ ਜੋ ਅਰਮਾਨ ਸੀ, ਉਸਨੇ ਸਾਰੇ ਪੂਰੇ ਕਰਨੇ ਸੀ। ਇਸ ਲਈ ਵਿਆਹ ਵਿੱਚ ਮਹੀਨੇ ਭਰ ਦਾ ਸਮਾਂ ਰੱਖਿਆ। ਹੁਣ ਮੈਂ ਤੇ ਜੀਤ ਇੱਕ ਦੂਜੇ ਦੀ ਪਸੰਦ ਦੇ ਕੱਪੜਿਆਂ ਦੀ ਕਰਨ ਲੱਗੇ। ਇਸ ਲਈ ਅਸੀਂ ਸ਼ਹਿਰ ਗਏ। ਸ਼ਹਿਰੋਂ ਜਦੋਂ ਅਸੀਂ ਇੱਕ ਵੱਡੇ ਬੁਟੀਕ ਤੇ ਗਏ ਤਾਂ ਵਿਆਹ ਵਾਲੇ ਦਿਨ ਵਾਸਤੇ ਸੂਟ ਪਸੰਦ ਕਰਨ ਲਈ ਪਿੱਛੋਂ ਇੱਕ ਕੁੜੀ ਵੱਲੋਂ ਆਵਾਜ਼ ਦਿੱਤੀ ਗਈ, "ਸਿਮਰਨ।" ਉਸਨੇ ਜਲਦੀ ਨਾਲ ਪਿੱਛੇ ਨੂੰ ਮੁੜ ਕੇ ਦੇਖਿਆ। ਉਹ ਕੁੜੀ ਜਲਦੀ ਦੇ ਨਾਲ ਸਾਹਮਣੇ ਆਈ ਅਤੇ ਅੱਖਾਂ ਵਿੱਚ ਹੰਝੂ ਲੈਂਦੇ ਹੋਏ ਜੀਤ ਨੂੰ ਗਲ ਨਾਲ ਲਾ ਲਿਆ। ਉਹ ਕੁੜੀ ਕਹਿਣ ਲੱਗੀ ਕਿ ਸਿਮਰਨ ਭਾਬੀ, ਤੁਸੀਂ ਕਿੱਥੇ ਚਲੇ ਗਏ ਸੀ? ਅਸੀਂ ਤੁਹਾਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਤੁਹਾਡੀ ਵਜ੍ਹਾ ਨਾਲ ਕਰਨ ਵੀਰੇ ਨੇ ਆਪਣੀ ਤਬੀਅਤ ਖਰਾਬ ਕਰ ਲਈ। ਅਸੀਂ ਤੁਹਾਨੂੰ ਬਹੁਤ ਲੱਭਿਆ। ਉਹ ਕੁੜੀ ਹੋਰ ਬਹੁਤ ਕੁਝ ਕਹਿ ਰਹੀ ਸੀ ਜੋ ਮੇਰੇ ਸਿਰ ਦੇ ਉੱਤੋਂ ਦੀ ਲੰਘ ਰਿਹਾ ਸੀ। ਮੇਰੇ ਉੱਪਰ ਤਾਂ ਜਿਵੇਂ ਅਸਮਾਨ ਹੀ ਟੁੱਟ ਗਿਆ ਸੀ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੁੜੀ ਕੀ ਬੋਲੀ ਜਾ ਰਹੀ ਹੈ। ਉਹ ਜਿਸ ਕਰਨ ਬਾਰੇ ਗੱਲ ਕਰ ਰਹੀ ਸੀ, ਉਹ ਜੀਤ ਦਾ ਪਤੀ ਸੀ। ਹੁਣ ਉਸ ਕੁੜੀ ਦੀਆਂ ਗੱਲਾਂ ਮੈਨੂੰ ਸਾਫ਼ ਤੌਰ ਤੇ ਸਮਝ ਆ ਚੁੱਕੀਆਂ ਸੀ। ਹੁਣ ਜੀਤ ਹੈਰਾਨੀ ਨਾਲ ਉਸ ਕੁੜੀ ਦੇ ਚਿਹਰੇ ਵੱਲ ਹੀ ਦੇਖੀ ਜਾ ਰਹੀ ਸੀ। ਉਹ ਕੁੜੀ ਜਲਦੀ ਨਾਲ ਪਰਸ ਵਿੱਚੋਂ ਫੋਨ ਕੱਢਦੀ ਹੈ ਤੇ ਇੱਕ ਨੰਬਰ ਮਿਲਾਉਂਦੀ ਹੈ। ਕੁਝ ਕੁ ਟਾਈਮ ਬਾਅਦ ਇੱਕ ਲੰਮਾ ਚੌੜਾ ਆਦਮੀ ਉੱਥੇ ਆ ਜਾਂਦਾ। ਉਸ ਆਦਮੀ ਨੇ ਆਉਂਦੇ ਹੀ ਜੀਤ ਨੂੰ ਗਲੇ ਲਾ ਲਿਆ। ਫਿਰ ਉਸਨੇ ਬਹੁਤ ਸਾਰੇ ਸਬੂਤ ਮੈਨੂੰ ਦਿਖਾਏ, ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਜੀਤ ਹੀ ਸਿਮਰਨ ਹੈ ਤੇ ਉਹ ਆਦਮੀ ਉਸਦਾ ਪਤੀ ਹੈ। ਜੀਤ ਹੁਣ ਬੜੀ ਹੈਰਾਨੀ ਨਾਲ ਘੂਰ ਕੇ ਕਰਨ ਵੱਲ ਦੇਖ ਰਹੀ ਸੀ। ਸ਼ਾਇਦ ਉਹ ਉਸ ਨੂੰ ਪਹਿਚਾਣਨ ਦੀ ਕੋਸ਼ਿਸ਼ ਕਰ ਰਹੀ ਸੀ। ਵਿਆਹ ਨੂੰ ਲੈ ਕੇ ਜੋ ਅਰਮਾਨ ਸਨ, ਉਹ ਸਾਰੇ ਮਿੱਟੀ ਵਿੱਚ ਮਿਲ ਗਏ ਸੀ। ਇਸ ਤਰ੍ਹਾਂ ਮੇਰੇ ਵਿਆਹ ਤੋਂ ਮਹੀਨਾ ਪਹਿਲਾਂ ਮੇਰਾ ਪਿਆਰ ਮੇਰੇ ਤੋਂ ਦੂਰ ਹੋ ਗਿਆ ਸੀ। ਮੈਨੂੰ ਤਾਂ ਯਕੀਨ ਸੀ ਕਿ ਇਹ ਮੈਨੂੰ ਮਿਲ ਜਾਵੇਗੀ, ਪਰ ਇਹ ਸਭ ਕੁਝ ਖਤਮ ਹੋ ਗਿਆ ਸੀ। ਜੀਤ ਨੂੰ ਹੁਣ ਕੁਝ ਵੀ ਪੂਰੀ ਤਰ੍ਹਾਂ ਯਾਦ ਤਾਂ ਨਹੀਂ ਸੀ। ਕਰਨ ਵੱਲੋਂ ਜੋ ਸਬੂਤ ਉਸ ਨੂੰ ਵਿਖਾਏ ਗਏ ਸਨ, ਉਸ ਨੂੰ ਵੇਖਣ ਤੋਂ ਬਾਅਦ ਜੀਤ ਨੂੰ ਆਪਣੇ ਨਾਲ ਰੱਖਣ ਦਾ ਅਧਿਕਾਰ ਹੁਣ ਮੇਰੇ ਕੋਲ ਨਹੀਂ ਸੀ। ਇਸ ਤਰ੍ਹਾਂ ਜੀਤ ਦੇ ਸਹੁਰੇ ਪਰਿਵਾਰ ਵਾਲੇ ਉਸ ਨੂੰ ਨਾਲ ਲੈ ਗਏ। ਉਹ ਕੁੜੀ ਜਿਹੜੀ ਸਾਨੂੰ ਬੁਟੀਕ 'ਚੋਂ ਮਿਲੀ ਸੀ, ਉਹ ਜੀਤ ਦੀ ਨਨਾਣ ਦੀ ਸਹੇਲੀ ਸੀ। ਉਸ ਨੇ ਹੀ ਫੋਨ ਕਰਕੇ ਜੀਤ ਦੇ ਸਾਰੇ ਪਰਿਵਾਰ ਨੂੰ ਬੁਲਾਇਆ ਸੀ। ਜੀਤ ਦੇ ਜਾਣ ਤੋਂ ਬਾਅਦ ਮੈਂ ਤਾਂ ਟੁੱਟ ਗਿਆ ਤੇ ਮੇਰੀ ਤਬੀਅਤ ਖਰਾਬ ਰਹਿਣ ਲੱਗੀ। ਜੀਤ ਦੇ ਜਾਣ ਤੋਂ ਬਾਅਦ ਮੇਰੀ ਹਾਲਤ ਵਿਗੜ ਚੁੱਕੀ ਸੀ। ਮੇਰਾ ਇਕੱਲਾ ਦਿਲ ਹੀ ਨਹੀਂ ਟੁੱਟਿਆ ਸੀ, ਮੇਰੇ ਤਾਂ ਵਿਆਹ ਨੂੰ ਲੈ ਕੇ ਜੋ ਅਰਮਾਨ ਸਨ, ਉਹ ਵੀ ਚਕਨਾਚੂਰ ਹੋ ਗਏ ਸਨ। ਜੀਤ ਦੇ ਜਾਣ ਤੋਂ ਬਾਅਦ ਮੈਂ ਕਈ ਕਈ ਰਾਤਾਂ ਸੌਂ ਨਹੀਂ ਪਾ ਰਿਹਾ। ਮੈਂ ਸਾਰੀ ਸਾਰੀ ਰਾਤ ਆਪਣੀ ਮੰਮੀ ਦੇ ਗਲ ਲੱਗ ਕੇ ਰੋਂਦਾ ਰਹਿੰਦਾ ਸੀ। ਮੈਂ ਜੀਤ ਨੂੰ ਲੈ ਕੇ ਆਪਣੇ ਮਨ ਵਿੱਚ ਕਈ ਸੁਪਨੇ ਸਜਾਏ ਸਨ, ਪਰ ਉਹ ਟੁੱਟ ਗਏ ਸਨ। ਮੈਂ ਜੀਤ ਤੋਂ ਬਿਨਾਂ ਆਪਣੀ ਜ਼ਿੰਦਗੀ ਜਿਉਣ ਬਾਰੇ ਵੀ ਨਹੀਂ ਸੋਚਿਆ ਸੀ। ਮੈਨੂੰ ਜੀਤ ਦੀ ਇੰਨੀ ਆਦਤ ਹੋ ਚੁੱਕੀ ਸੀ ਕਿ ਮੇਰੀ ਜ਼ਿੰਦਗੀ ਮੌਤ ਦੇ ਬਰਾਬਰ ਹੋ ਚੁੱਕੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ, ਪਰ ਮੈਂ ਇੱਕ ਗੱਲੋਂ ਹੈਰਾਨ ਸੀ ਕਿ ਜੀਤ ਦਾ ਪਤੀ ਇਸ ਸ਼ਹਿਰ ਵਿੱਚ ਰਹਿੰਦੇ ਹੋਏ ਵੀ ਉਸ ਨੂੰ ਇੰਨਾ ਚਿਰ ਲੱਭਣ ਵਿੱਚ ਨਾਕਾਮ ਕਿਉਂ ਰਿਹਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਜੇਕਰ ਉਸ ਦੇ ਪਤੀ ਨੇ ਕੋਈ ਰਿਪੋਰਟ ਦਰਜ ਕਰਵਾਈ ਹੁੰਦੀ, ਮੈਨੂੰ ਇਸ ਬਾਰੇ ਕੁਝ ਕਿਉਂ ਨਹੀਂ ਪਤਾ, ਕਿਉਂਕਿ ਮੈਂ ਤਾਂ ਸ਼ੁਰੂ ਤੋਂ ਹੀ ਪੁਲਿਸ ਦਾ ਸਹਾਰਾ ਲਿਆ ਸੀ। ਹੁਣ ਇਸ ਗੱਲ ਨੂੰ ਚੌਵੀ ਦਿਨ ਬੀਤ ਚੁੱਕੇ ਸੀ। ਮੈਨੂੰ ਕੁਝ ਯਾਦ ਆਇਆ ਕਿ ਜੀਤ ਦਾ ਕੁਝ ਗੋਲਡ ਮੇਰੇ ਕੋਲ ਰਹਿ ਗਿਆ। ਦਰਅਸਲ ਜਦੋਂ ਜੀਤ ਦਾ ਐਕਸੀਡੈਂਟ ਹੋਇਆ ਸੀ, ਉਸ ਟਾਈਮ ਉਸ ਉਸਨੇ ਸੋਨੇ ਦੇ ਕੁਝ ਗਹਿਣੇ ਪਾ ਰੱਖੇ ਸੀ। ਉਹ ਮੇਰੇ ਕੋਲ ਹੀ ਮੇਰੇ ਘਰ ਵਿੱਚ ਰੱਖੇ ਪਏ ਸੀ। ਮੈਂ ਉਹਨਾਂ ਗਹਿਣਿਆਂ ਨੂੰ ਆਪਣੇ ਘਰ ਵਿੱਚੋਂ ਲੈ ਕੇ ਜੀਤ ਦੇ ਘਰ ਉਹਨਾਂ ਨੂੰ ਦੇਣ ਲਈ ਗਿਆ। ਜਦੋਂ ਮੈਂ ਜੀਤ ਦੇ ਘਰ ਪਹੁੰਚਿਆ ਤਾਂ ਘਰ ਕੀ ਸੀ, ਇੱਕ ਆਲੀਸ਼ਾਨ ਬੰਗਲਾ ਹੀ ਸੀ। ਜਦੋਂ ਮੈਂ ਉਸ ਦੇ ਘਰ ਦੇ ਬਾਹਰ ਗਿਆ, ਮੈਂ ਚੌਕੀਦਾਰ ਨੂੰ ਅੰਦਰ ਜਾਣ ਲਈ ਕਿਹਾ ਤਾਂ ਉਸਨੇ ਸਾਫ਼ ਇਨਕਾਰ ਕਰ ਦਿੱਤਾ। ਮੇਰੇ ਵਾਰ-ਵਾਰ ਕਹਿਣ ਤੇ ਚੌਕੀਦਾਰ ਨੇ ਅੰਦਰੋਂ ਪਤਾ ਕੀਤਾ ਤਾਂ ਫਿਰ ਮੈਨੂੰ ਅੰਦਰ ਆਉਣ ਦਿੱਤਾ ਗਿਆ। ਮੈਨੂੰ ਡਰਾਇੰਗ ਰੂਮ ਵਿੱਚ ਬਿਠਾਇਆ ਗਿਆ। ਜਦੋਂ ਮੈਂ ਡਰਾਇੰਗ ਰੂਮ ਵਿੱਚ ਬੈਠਾ ਸੀ, ਜੀਤ ਯਾਨੀ ਸਿਮਰਨ ਦਾ ਪਤੀ ਕਰਨ ਆਇਆ ਤੇ ਮੇਰੇ ਸਾਹਮਣੇ ਬੈਠ ਗਿਆ। ਕਰਨ ਬੜੇ ਗੁੱਸੇ ਵਾਲੇ ਲਹਿਜੇ ਵਿੱਚ ਮੇਰੇ ਕੋਲ ਆਉਣ ਦਾ ਕਾਰਨ ਪੁੱਛਿਆ ਤਾਂ ਮੈਂ ਉਹ ਲਿਫਾਫਾ ਕੱਢ ਕੇ ਉਸਦੇ ਅੱਗੇ ਰੱਖ ਦਿੱਤਾ, ਜਿਸ ਵਿੱਚ ਜੀਤ ਦੇ ਗਹਿਣੇ ਸਨ। ਫਿਰ ਮੈਂ ਉਸ ਤੋਂ ਉਸਦੀ ਤਬੀਅਤ ਬਾਰੇ ਪੁੱਛਿਆ ਤਾਂ ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਗਿਆ ਤੇ ਬੋਲਣ ਲੱਗਾ ਕਿ ਪਹਿਲਾਂ ਤਾਂ ਤੂੰ ਮੇਰੀ ਪਤਨੀ ਨੂੰ ਕਿੰਨਾ ਟਾਈਮ ਆਪਣੇ ਘਰ ਵਿੱਚ ਛੁਪਾ ਕੇ ਰੱਖਿਆ, ਫਿਰ ਪਤਾ ਨਹੀਂ ਉਸ ਨਾਲ ਕੀ ਕੀ ਕੁਝ ਕੀਤਾ, ਅੱਜ ਤੂੰ ਮੂੰਹ ਚੱਕ ਕੇ ਮੇਰੇ ਘਰ ਆ ਗਿਆ, ਤੂੰ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਉਸਨੇ ਕਿਹਾ ਕਿ ਤੇਰੇ ਘਟੀਆਪਣ ਦਾ ਹੋਰ ਕੀ ਸਬੂਤ ਹੋ ਸਕਦਾ। ਇਹ ਸੁਣ ਕੇ ਮੈਂ ਥੋੜ੍ਹਾ ਸ਼ਰਮਿੰਦਾ ਹੋਇਆ। ਮੈਂ ਕਿਹਾ ਕਿ ਮੈਨੂੰ ਇਹ ਨਹੀਂ ਪਤਾ ਸੀ ਕਿ ਜੀਤ ਯਾਨੀ ਸਿਮਰਨ ਹੋਇਆ ਹੈ। ਮੈਂ ਤਾਂ ਸਿਰਫ ਉਹਨੂੰ ਸਹਾਰਾ ਦੇਣ ਦੇ ਇਰਾਦੇ ਨਾਲ ਉਸ ਨਾਲ ਵਿਆਹ ਕਰਨ ਲੱਗਾ ਸੀ, ਹੋਰ ਮੇਰਾ ਕੋਈ ਮਕਸਦ ਨਹੀਂ ਸੀ। ਮੈਂ ਤਾਂ ਇਹ ਸੋਚ ਕੇ ਆਇਆ ਸੀ ਕਿ ਜੀਤ ਦੀ ਖੈਰ ਖਬਰ ਲਵਾਂਗਾ, ਸ਼ਾਇਦ ਉਸ ਦਾ ਪਤੀ ਮੇਰਾ ਧੰਨਵਾਦ ਕਰੇ ਕਿ ਮੈਂ ਉਸ ਦੀ ਪਤਨੀ ਦਾ ਇੰਨਾ ਟਾਈਮ ਖਿਆਲ ਰੱਖਿਆ, ਪਰ ਉਸ ਦਾ ਪਤੀ ਤਾਂ ਮੇਰੇ ਉੱਪਰ ਹੀ ਭੜਕ ਪਿਆ। ਬਜਾਏ ਉਸਨੇ ਮੇਰਾ ਧੰਨਵਾਦ ਕਰਨ ਦੇ ਮੈਨੂੰ ਹੀ ਬੁਰਾ ਭਲਾ ਕਹਿਣ ਲੱਗਾ।
ਜੀਤ ਮੇਰੇ ਘਰ ਵਿੱਚ ਇੰਨਾ ਟਾਈਮ ਰਹੀ, ਪਰ ਮੈਂ ਉਸ ਨਾਲ ਕੋਈ ਵੀ ਆਪਣੀ ਹੱਦ ਪਾਰ ਨਹੀਂ ਕੀਤੀ ਸੀ। ਮੈਂ ਕਦੇ ਵੀ ਜੀਤ ਦਾ ਕੋਈ ਫਾਇਦਾ ਨਹੀਂ ਉਠਾਇਆ ਸੀ। ਉਹ ਮੇਰੇ ਘਰ ਵਿੱਚ ਰਹਿੰਦੀ ਸੀ। ਇਹ ਗੱਲਾਂ ਸੁਣ ਕੇ ਤਾਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਮੈਂ ਕਰਨ ਨੂੰ ਦੱਸਣਾ ਚਾਹੁੰਦਾ ਸੀ। ਫਿਰ ਮੈਂ ਗੁੱਸੇ ਵਿੱਚ ਬੋਲਿਆ, ਮੈਂ ਸਿਰਫ ਜੀਤ ਦਾ ਖਿਆਲ ਰੱਖਿਆ ਹੈ, ਮੈਂ ਉਸ ਦਾ ਕਦੇ ਫਾਇਦਾ ਨਹੀਂ ਚੱਕਿਆ। ਜਦੋਂ ਮੈਂ ਗੁੱਸੇ ਵਿੱਚ ਬੋਲਿਆ, ਮੇਰੀ ਆਵਾਜ਼ ਸ਼ਾਇਦ ਅੰਦਰ ਤੱਕ ਚਲੀ ਗਈ ਸੀ। ਮੇਰੀ ਆਵਾਜ਼ ਸੁਣ ਕੇ ਜੀਤ ਕਮਰੇ ਚੋਂ ਬਾਹਰ ਆਈ, ਡਰਾਇੰਗ ਰੂਮ ਵਿੱਚ ਆ ਗਈ। ਮੇਰੀ ਨਜ਼ਰ ਜਦੋਂ ਉਸਦੇ ਚਿਹਰੇ ਉੱਤੇ ਪਈ ਤਾਂ ਉਸਦੇ ਚਿਹਰੇ ਉੱਤੇ ਨੀਲਾਂ ਦੇ ਨਿਸ਼ਾਨ ਤੇ ਮੂੰਹ ਵੀ ਸੁੱਜਿਆ ਹੋਇਆ ਸੀ ਅਤੇ ਉਹ ਬਾਂਹ, ਉਸਦੀ ਇੱਕ ਬਾਂਹ ਵੀ ਫ੍ਰੈਕਚਰ ਹੋ ਗਈ ਸੀ। ਜੀਤ ਰੋਂਦੀ ਹੋਈ ਮੇਰੇ ਪੈਰਾਂ ਵਿੱਚ ਡਿੱਗ ਗਈ। ਜੀਤ ਕਹਿਣ ਲੱਗੀ ਕਿ ਤੂੰ ਆਪਣੇ ਨਾਲ ਲੈ ਚੱਲ, ਮੈਂ ਇਸ ਆਦਮੀ ਨਾਲ ਨਹੀਂ ਰਹਾਂਗੀ। ਪਤਾ ਨਹੀਂ ਇਹ ਮੇਰਾ ਪਤੀ ਹੈ ਵੀ ਆ ਕਿ ਨਹੀਂ। ਇਹ ਮੇਰੇ ਨਾਲ ਬਹੁਤ ਕੁੱਟਮਾਰ ਕਰਦਾ। ਸੰਦੀਪ, ਮੈਨੂੰ ਆਪਣੇ ਨਾਲ ਲੈ ਚੱਲ। ਇਹ ਮੈਨੂੰ ਬਹੁਤ ਕੁੱਟਦਾ ਮਾਰਦਾ ਤੇ ਕਹਿੰਦਾ ਕਿ ਤੂੰ ਇੱਕ ਚਰਿੱਤਰਹੀਣ ਹੈ, ਮੈਂ ਇਸ ਨਾਲ ਨਹੀਂ ਰਹਾਂਗੀ। ਜੀਤ ਦੀ ਇਹ ਹਾਲਤ ਦੇਖ ਕੇ ਮੇਰੇ ਦਿਲ ਨੇ ਤਾਂ ਧੜਕਣਾ ਹੀ ਛੱਡ ਦਿੱਤਾ ਸੀ। ਉਹ ਮੇਰੇ ਪੈਰਾਂ ਵਿੱਚ ਬੈਠ ਕੇ ਮੈਥੋਂ ਭੀਖ ਮੰਗ ਰਹੀ ਸੀ। ਮੈਂ ਹੱਕਾ ਬੱਕਾ ਹੋ ਕੇ ਕਰਨ ਵੱਲ ਦੇਖ ਰਿਹਾ ਸੀ। ਫਿਰ ਕਰਨ ਨੇ ਉਸ ਨੂੰ ਬਾਂਹ ਤੋਂ ਫੜ ਕੇ ਘੜੀਸਦੇ ਹੋਏ ਅੰਦਰ ਲੈ ਗਿਆ। ਕਰਨ ਵਾਪਸ ਆਇਆ ਤੇ ਕਿਹਾ ਕਿ ਮੈਂ ਇਸ ਜਨਾਨੀ ਨੂੰ ਆਪਣੇ ਘਰ ਵਿੱਚ ਦੁਬਾਰਾ ਨਹੀਂ ਰੱਖ ਸਕਦਾ। ਇਸ ਨੇ ਪਤਾ ਨਹੀਂ ਤੇਰੇ ਨਾਲ ਕੀ ਗੁੱਲ ਖਿਲਾਏ ਨੇ। ਮੈਂ ਜਾਣਦਾ ਹਾਂ ਕਿ ਤੂੰ ਇਸ ਦਾ ਬਹੁਤ ਫਾਇਦਾ ਚੁੱਕਿਆ ਹੋਵੇਗਾ। ਉਸਨੇ ਕਿਹਾ ਕਿ ਸਿਮਰਨ ਵਰਗੀ ਖੂਬਸੂਰਤ ਅਤੇ ਸੋਹਣੀ ਸੁਨੱਖੀ ਜਨਾਨੀ ਨੂੰ ਕੌਣ ਛੱਡੇਗਾ ਤੇ ਤੇਰੀ ਹਿੰਮਤ ਕਿਵੇਂ ਹੋਈ ਇੱਥੇ ਆਉਣ ਦੀ? ਦਫਾ ਹੋ ਜਾ, ਅੱਜ ਤੋਂ ਬਾਅਦ ਕਦੀ ਇੱਥੇ ਦੁਬਾਰਾ ਨਾ ਆਈਂ। ਮੈਂ ਕਰਨ ਦੀਆਂ ਗੱਲਾਂ ਤੋਂ ਕਾਫੀ ਹੈਰਾਨ ਸੀ। ਸਿਮਰਨ ਹਜੇ ਵੀ ਆਪਣੇ ਆਪ ਨੂੰ ਜੀਤ ਹੀ ਸਮਝ ਰਹੀ ਸੀ। ਕਰਨ ਉਸ ਦੀ ਯਾਦਾਸ਼ਤ ਨੂੰ ਵਾਪਸ ਲਿਆਉਣ ਦੀ ਬਜਾਏ ਉਸ ਨਾਲ ਮਾਰ ਕੁੱਟ ਤੇ ਉਤਰ ਆਇਆ ਸੀ। ਮੈਂ ਤਾਂ ਇਹ ਸੋਚ ਰਿਹਾ ਸੀ ਕਿ ਕਰਨ ਦੇ ਪਿਆਰ ਨਾਲ ਉਸ ਦੀ ਯਾਦਾਸ਼ਤ ਵਾਪਸ ਆ ਜਾਵੇਗੀ। ਹੁਣ ਮੈਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਇਆ। ਜਦੋਂ ਮੈਂ ਬਾਹਰ ਨਿਕਲਿਆ ਤਾਂ ਮੈਂ ਘਰ ਜਾਣ ਦੀ ਬਜਾਏ ਆਪਣੇ ਦੋਸਤ, ਜੋ ਕਿ ਇੱਕ ਪੁਲਿਸ ਅਫਸਰ ਸੀ, ਉਸ ਦੇ ਕੋਲ ਗਿਆ। ਮੈਂ ਸਾਰੀ ਗੱਲ ਉਸ ਨੂੰ ਦੱਸੀ ਤਾਂ ਉਸਨੇ ਕਿਹਾ ਕਿ ਔਰਤ ਤੇ ਇਸ ਜ਼ੁਲਮ ਕਰਨਾ ਡੋਮੈਸਟਿਕ ਵਾਇਲੈਂਸ ਹੈ। ਜੇਕਰ ਉਸ ਦੀ ਯਾਦਾਸ਼ਤ ਵੀ ਠੀਕ ਨਾ ਹੋਵੇ, ਇਸ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਉਸਨੇ ਕਿਹਾ ਕਿ ਮੈਂ ਇਸ ਤੇ ਕਾਰਵਾਈ ਕਰਵਾ ਸਕਦਾ ਹਾਂ। ਮੈਂ ਇਸ ਨੂੰ ਕਿਹਾ ਕਿ ਐਫ ਆਈ ਆਰ ਮੈਂ ਖੁਦ ਦਰਜ ਕਰਵਾਵਾਂਗਾ। ਮੇਰੀ ਕਾਰਵਾਈ ਕਰਵਾਉਣ ਤੇ ਪੁਲਿਸ ਨੇ ਜੀਤ ਨੂੰ ਉੱਥੋਂ ਕੱਢ ਲਿਆ। ਮੈਂ ਜੀਤ ਨੂੰ ਆਪਣੇ ਨਾਲ ਆਪਣੇ ਘਰ ਲੈ ਆਇਆ ਅਤੇ ਉਸਦੇ ਪਤੀ ਕਰਨ ਨੂੰ ਡੋਮੈਸਟਿਕ ਵਾਇਲੈਂਸ ਦੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ। ਜਦ ਮੈਂ ਜੀਤ ਨੂੰ ਘਰ ਲੈ ਕੇ ਆਇਆ ਤਾਂ ਮੇਰੀ ਮੰਮੀ ਜੀਤ ਦੀ ਹਾਲਤ ਦੇਖ ਕੇ ਬਹੁਤ ਦੁਖੀ ਹੋਈ। ਮੇਰੀ ਮੰਮੀ ਨੇ ਜੀਤ ਦੀ ਬਹੁਤ ਦੇਖਭਾਲ ਕੀਤੀ। ਜੀਤ ਤੇ ਲੱਗੀਆਂ ਹੋਈਆਂ ਸੱਟਾਂ ਸਾਫ਼ ਦੱਸ ਰਹੀਆਂ ਸੀ ਕਿ ਉਸ ਨਾਲ ਬਹੁਤ ਕੁੱਟਮਾਰ ਹੋਈ ਹੈ।
ਜੀਤ ਦੇ ਚਿਹਰੇ ਉੱਤੇ ਪਏ ਹੋਏ ਨੀਲ ਹਰ ਉਸ ਗੱਲ ਦੀ ਗਵਾਹੀ ਦੇ ਰਹੇ ਸੀ। ਜੀਤ ਦਾ ਇੱਕ ਪਤੀ ਤਾਂ ਜਾਨਵਰ ਸੀ। ਇਸ ਤਰ੍ਹਾਂ ਕੁਝ ਦਿਨ ਬੀਤੇ। ਇੱਕ ਦਿਨ ਜੀਤ ਪੌੜੀਆਂ ਦੇ ਉੱਪਰੋਂ ਉਤਰ ਰਹੀ ਸੀ। ਉਸ ਨੂੰ ਸ਼ਾਇਦ ਜ਼ਿਆਦਾ ਕਮਜ਼ੋਰੀ ਹੋਣ ਕਰਕੇ ਚੱਕਰ ਆਇਆ ਤੇ ਉਹ ਪੌੜੀਆਂ ਉੱਤੋਂ ਡਿੱਗ ਪਈ। ਉਹ ਜਦੋਂ ਪੌੜੀਆਂ ਤੋਂ ਡਿੱਗੀ ਤਾਂ ਉਸ ਦੀ ਯਾਦਾਸ਼ਤ ਵਾਪਸ ਆ ਗਈ। ਉਸ ਵੇਲੇ ਸਿਰ ਵਿੱਚੋਂ ਫਿਰ ਤੋਂ ਸੱਟ ਵੱਜੀ ਜਾਂ ਫਿਰ ਜ਼ਿਆਦਾ ਤਣਾਅ ਹੋਣ ਕਰਕੇ ਉਸ ਦੇ ਦਿਮਾਗ ਨੇ ਫਿਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸ ਨੇ ਜੋ ਸੱਚਾਈ ਮੈਨੂੰ ਦੱਸੀ ਤਾਂ ਮੇਰੇ ਤਾਂ ਕਦਮਾਂ ਥੱਲਿਓਂ ਜ਼ਮੀਨ ਨਿਕਲ ਗਈ। ਉਸ ਨੇ ਕਿਹਾ ਕਿ ਮੇਰਾ ਕੋਈ ਐਕਸੀਡੈਂਟ ਨਹੀਂ ਹੋਇਆ ਸੀ। ਮੈਨੂੰ ਕਰਨ ਨੇ ਹੀ ਗੱਡੀ ਵਿੱਚ ਬਿਠਾ ਕੇ ਉਸ ਦੀਆਂ ਬ੍ਰੇਕਾਂ ਫੇਲ ਕਰ ਦਿੱਤੀਆਂ ਸੀ। ਜਿਸ ਟਾਈਮ ਮੇਰਾ ਐਕਸੀਡੈਂਟ ਹੋਇਆ, ਮੇਰਾ ਪਤੀ ਕਰਨ ਨਾਲ ਹੀ ਸੀ। ਉਸ ਟਾਈਮ ਕਰਨ ਨੇ ਕੋਈ ਨੁਕੀਲੀ ਚੀਜ਼ ਮੇਰੇ ਸਿਰ ਵਿੱਚ ਮਾਰੀ, ਜਿਸ ਨਾਲ ਮੈਂ ਆਪਣੇ ਹੋਸ਼ ਗਵਾ ਚੁੱਕੀ ਸੀ। ਦੇਖਣ 'ਚ ਤਾਂ ਇਹ ਲੱਗ ਰਿਹਾ ਸੀ ਕਿ ਇਹ ਇੱਕ ਕਾਰ ਐਕਸੀਡੈਂਟ ਹੈ, ਪਰ ਇਹ ਸਿਰਫ ਵਿਖਾਇਆ ਗਿਆ ਸੀ। ਮੈਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਕਰਨ ਜਿਸ ਪ੍ਰਾਪਰਟੀ ਤੇ ਐਸ਼ ਕਰ ਰਿਹਾ ਹੈ, ਉਹ ਮੇਰੇ ਮਾਤਾ-ਪਿਤਾ ਦੀ ਹੈ। ਉਹਨਾਂ ਨੇ ਮਰਨ ਤੋਂ ਪਹਿਲਾਂ ਉਹ ਮੇਰੇ ਨਾਂ ਤੇ ਕਰ ਦਿੱਤੀ ਸੀ। ਕਰਨ ਮੇਰੀ ਪ੍ਰਾਪਰਟੀ ਕਰਕੇ ਮੇਰੀ ਤਾਂ ਜਾਨ ਲੈਣਾ ਚਾਹੁੰਦਾ ਸੀ, ਇਸ ਕਰਕੇ ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਰੱਬ ਦੀ ਕੁਝ ਹੋਰ ਮਰਜ਼ੀ ਸੀ। ਇਸ ਤਰ੍ਹਾਂ ਜੀਤ ਮੈਨੂੰ ਮਿਲ ਗਈ। ਉਸ ਦੀ ਯਾਦਾਸ਼ਤ ਦੀ ਵਜ੍ਹਾ ਨਾਲ ਮੈਨੂੰ ਉਸ ਨੂੰ ਸੰਭਾਲਣ ਦਾ ਮੌਕਾ ਮਿਲ ਗਿਆ। ਕਰਨ ਨੇ ਐਕਸੀਡੈਂਟ ਤੋਂ ਬਾਅਦ ਇਹ ਸੋਚਿਆ ਕਿ ਉਹ ਤਾਂ ਮਰ ਖੱਪ ਗਈ ਹੋਣੀ ਹੈ, ਪਰ ਜਦੋਂ ਉਸ ਦੀ ਨਨਾਣ ਦੀ ਦੋਸਤ ਨੇ ਉਸ ਦੇ ਘਰਦਿਆਂ ਨੂੰ ਇਹ ਖਬਰ ਦਿੱਤੀ ਤਾਂ ਕਰਨ ਨੇ ਉਸ ਤੇ ਗੁੱਸਾ ਕੀਤਾ ਕਿ ਇਹ ਕਿਵੇਂ ਬਚ ਗਈ। ਹੁਣ ਫਿਰ ਕਰਨ ਨੇ ਉਸ ਨਾਲ ਮਾਰ-ਕੁੱਟ ਕਰਨੀ ਸ਼ੁਰੂ ਕਰ ਦਿੱਤੀ ਸੀ। ਉਹ ਉਸ ਦੀ ਯਾਦਾਸ਼ਤ ਨਾ ਹੋਣ ਦਾ ਫਾਇਦਾ ਉਠਾ ਕੇ ਉਸ ਨੂੰ ਦਿਮਾਗੀ ਮਰੀਜ਼ ਬਣਾਉਣਾ ਚਾਹੁੰਦਾ ਸੀ। ਹੁਣ ਇੱਕ ਵਾਰ ਫਿਰ ਮੈਂ ਜੀਤ ਦੀ ਜਾਨ ਬਚਾਈ। ਇਸ ਤਰ੍ਹਾਂ ਮੈਂ ਆਪਣੇ ਪਿਆਰ ਲਈ ਉਹਦੇ ਦਰਵਾਜ਼ੇ ਤੇ ਗਿਆ। ਇਸ ਵਾਰ ਮੈਂ ਫਿਰ ਉਸ ਨੂੰ ਬਚਾ ਲਿਆ ਸੀ। ਹੁਣ ਜੀਤ ਮੇਰੇ ਸੀਨੇ ਉੱਤੇ ਸਿਰ ਰੱਖ ਕੇ ਸੌਂ ਰਹੀ ਸੀ ਤੇ ਆਪਣਾ ਸਾਰਾ ਦੁੱਖ ਦੱਸ ਰਹੀ ਸੀ। ਜੀਤ ਨੇ ਦੱਸਿਆ ਕਿ ਉਹ ਤੇ ਕਰਨ ਦੋਵੇਂ ਇੱਕ ਹੀ ਕਾਲਜ ਵਿੱਚ ਪੜ੍ਹਦੇ ਸਨ। ਜੀਤ ਨੇ ਕਿਹਾ ਉਸ ਨੇ ਆਪਣੀ ਮਰਜ਼ੀ ਨਾਲ ਹੀ ਕਰਨ ਨਾਲ ਵਿਆਹ ਕਰਵਾਇਆ ਸੀ। ਜੀਤ ਨੇ ਸੋਚਿਆ ਸੀ ਕਿ ਉਸ ਨੂੰ ਕਰਨ ਦੇ ਰੂਪ ਵਿੱਚ ਆਪਣਾ ਆਈਡੀਅਲ ਪਤੀ ਮਿਲ ਗਿਆ। ਜੀਤ ਨੇ ਦੱਸਿਆ ਕਿ ਵਿਆਹ ਦੇ ਪਹਿਲੇ-ਪਹਿਲੇ ਦਿਨ ਵਿੱਚ ਤਾਂ ਉਹ ਬਹੁਤ ਜ਼ਿਆਦਾ ਵਧੀਆ ਸੀ। ਵਿਆਹ ਦੇ ਕੁਝ ਮਹੀਨਿਆਂ ਬਾਅਦ ਉਸ ਦੀ ਸੱਚਾਈ ਖੁੱਲ੍ਹ ਚੁੱਕੀ ਸੀ ਕਿ ਉਸਨੇ ਪ੍ਰਾਪਰਟੀ ਲਈ ਜੀਤ ਨਾਲ ਵਿਆਹ ਕਰਵਾਇਆ ਹੈ। ਜੀਤ ਨੇ ਦੱਸਿਆ ਕਿ ਮੈਂ ਤਾਂ ਸੋਚ ਲਿਆ ਸੀ ਕਿ ਮੈਂ ਕਰਨ ਨੂੰ ਤਲਾਕ ਦੇ ਦੇਵਾਂਗੀ। ਜਦੋਂ ਜੀਤ ਨੇ ਕਰਨ ਤੋਂ ਆਪਣਾ ਖਹਿੜਾ ਛੁਡਾਉਣ ਦੀ ਕੋਸ਼ਿਸ਼ ਕੀਤੀ, ਤਲਾਕ ਦੀ ਖਬਰ ਸੁਣ ਕੇ ਤਲਾਕ ਤੋਂ ਪਹਿਲਾਂ ਹੀ ਕਰਨ ਨੇ ਇੱਕ ਪਲਾਨ ਬਣਾਇਆ ਅਤੇ ਜੀਤ ਨੂੰ ਰਸਤੇ ਵਿੱਚੋਂ ਹਟਾਉਣ ਦੀ ਕੋਸ਼ਿਸ਼ ਕੀਤੀ। ਕਰਨ ਨੇ ਸੋਚਿਆ ਕਿ ਜੇਕਰ ਇਹ ਨਹੀਂ ਰਹੇਗੀ ਤਾਂ ਸਾਰੀ ਪ੍ਰਾਪਰਟੀ ਉਸ ਨੂੰ ਮਿਲ ਜਾਵੇਗੀ, ਪਰ ਉਸ ਦੇ ਬਚ ਜਾਣ ਨਾਲ ਕਰਨ ਦੀਆਂ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ ਸਨ। ਹੁਣ ਤਾਂ ਉਸ ਨੂੰ ਗੱਲ-ਗੱਲ ਤੇ ਚਰਿੱਤਰਹੀਣ ਹੀ ਕਹਿਣ ਲੱਗ ਗਿਆ ਸੀ। ਜੀਤ ਨੇ ਕਿਹਾ ਕਿ ਉਹ ਸ਼ੁਰੂ ਤੋਂ ਲੈ ਕੇ ਹੀ ਉਸ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦਾ ਆਇਆ ਹੈ।
ਹੁਣ ਮੈਂ ਜੀਤ ਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਉਸ ਦਾ ਸਾਰੀ ਜ਼ਿੰਦਗੀ ਸਾਥ ਦੇਵਾਂਗਾ। ਫਿਰ ਮੈਂ ਜੀਤ ਦਾ ਕਰਨ ਨਾਲੋਂ ਡਿਵੋਰਸ ਕਰਵਾਇਆ ਅਤੇ ਜੀਤ ਦੀ ਜਾਨ ਲੈਣ ਦੇ ਜ਼ੁਲਮ ਵਿੱਚ, ਉਸ ਨਾਲ ਮਾਰ ਕੁੱਟ ਦੇ ਜ਼ੁਲਮ ਵਿੱਚ ਕਰਨ ਨੂੰ ਸੱਤ ਸਾਲ ਦੀ ਸਜ਼ਾ ਹੋ ਹੋ ਗਈ ਸੀ, ਜੇਲ੍ਹ ਵੀ ਹੋ ਗਈ। ਇਸ ਤਰ੍ਹਾਂ ਮੈਂ ਜੀਤ ਨਾਲ ਵਿਆਹ ਕਰ ਲਿਆ। ਹੁਣ ਮੈਂ ਜੀਤ ਨਾਲ ਬਹੁਤ ਵਧੀਆ ਜ਼ਿੰਦਗੀ ਕੱਟ ਰਿਹਾ। ਕਹਿੰਦੇ ਆ ਨਾ ਕਿ ਰੱਬ ਦੀ ਮਰਜ਼ੀ ਤੋਂ ਬਿਨਾਂ ਕੋਈ ਕਿਸੇ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਜੀਤ ਦੇ ਕੇਸ ਵਿੱਚ ਵੀ ਇਸ ਤਰ੍ਹਾਂ ਦਾ ਹੀ ਕੁਝ ਸੀ। ਕਰਨ ਦੀਆਂ ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਜੀਤ ਜਿੰਦਾ ਸੀ ਤੇ ਹੁਣ ਉਸ ਦੀ ਯਾਦਾਸ਼ਤ ਵੀ ਵਾਪਸ ਆ ਚੁੱਕੀ ਸੀ। ਹੁਣ ਜੀਤ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਉਸ ਦਾ ਅਸਲੀ ਨਾਮ ਤਾਂ ਸਿਮਰਨ ਸੀ, ਪਰ ਅੱਜ ਵੀ ਮੈਂ ਉਸ ਨੂੰ ਜੀਤ ਦੇ ਨਾਮ ਨਾਲ ਹੀ ਬੁਲਾਉਂਦਾ ਹਾਂ, ਜੋ ਮੈਂ ਖੁਦ ਰੱਖਿਆ ਸੀ। ਅੱਜ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਸਿਆਣੇ ਸੱਚ ਹੀ ਕਹਿੰਦੇ ਹਨ ਕਿ ਜਾ ਕੋ ਰਾਖੇ ਸਾਈਆਂ ਤਾਂ ਮਾਰ ਸਕੇ ਨਾ ਕੋਈ। ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।